ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਲਗਾਤਾਰ ਨਾਜ਼ੁਕਤਾ ਵੱਲ ਵਧ ਰਹੀ ਆ। ਡੱਲੇਵਾਲ ਹੋਰਾਂ ਦਾ ਜਿਹੜਾ ਮਰਨ ਵਰਤ ਆ, ਉਹ ਸਤਾਰ੍ਹਵੇਂ ਦਿਨ ਦੇ ਵਿੱਚ ਪਹੁੰਚ ਗਿਆ। ਦੁੱਖ ਮੈਨੂੰ ਨਿੱਜੀ ਤੌਰ ਦੇ ਉੱਤੇ ਬਹੁਤ ਆ। ਪੰਜਾਬੀਆਂ ਦੇ ਵੱਡੇ ਹਿੱਸੇ ਨੂੰ ਦੁੱਖ ਹੈ ਕਿ ਨਹੀਂ ਹੈ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਮੈਂ ਆਪਣੀ ਗਰੰਟੀ ਲੈ ਸਕਦਾ, ਤੁਸੀਂ ਆਪੋ ਆਪਣੀ ਲੈ ਸਕਦੇ ਆ। ਦੁੱਖ ਦਾ ਇਜ਼ਹਾਰ ਕਰਨ ਦੇ ਤਰੀਕੇ ਮਨੁੱਖ ਦੇ ਕੋਲੇ ਬਹੁਤ ਸਾਰੇ ਹੁੰਦੇ ਆ, ਪਰ ਸਾਡੇ ਵਿੱਚੋਂ ਕਈ ਕੱਛਾਂ ਵਜਾਉਂਦੇ ਆ। ਮੇਰੀ ਉਹਨਾਂ ਸਾਰੇ ਭੈਣਾਂ ਵੀਰਾਂ ਨੂੰ ਬੇਨਤੀ ਆ ਜਿਹੜੇ ਇਸ ਗੱਲ ਦੀ ਉਡੀਕ ਕਰ ਰਹੇ ਵੀ ਡੱਲੇਵਾਲ ਦੀ ਜਾਨ ਕਦੋਂ ਨਿਕਲਣੀ ਆ, ਜਿਹੜੇ ਇਸ ਗੱਲ ਦੀ ਉਡੀਕ ਕਰ ਰਹੇ ਵੀ ਡੱਲੇਵਾਲ ਹੋਰਾਂ ਦੇ ਸਾਹ ਕਦੋਂ ਪੂਰੇ ਹੋਣੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਜਿਹੜੇ ਇਸ ਗੱਲ ਦੀ ਉਡੀਕ ਕਰ ਰਹੇ ਵੀ ਡੱਲੇਵਾਲ ਹੋਰੀ ਕਿਹੜਾ ਜਿੱਤ ਕੇ ਆ ਸਕਦੇ ਆ, ਇਹ ਤਾਂ ਕੁੱਟ ਖਾ ਕੇ ਮੁੜ ਆਉਂਦੇ ਹੁੰਦੇ ਆ। ਕੋਈ ਕਹਿੰਦਾ ਡਰਾਮਾ ਕਰਦੇ ਆ, ਕੋਈ ਕਹਿੰਦਾ ਇਉਂ ਕਰਦੇ ਆ, ਕੋਈ ਕਹਿੰਦਾ ਇਉਂ ਕਰਦੇ ਆ। ਉਹਨਾਂ ਘਰ ਬੈਠੇ ਵਿਦਵਾਨਾਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਤੁਹਾਡਾ ਕੋਈ ਇੱਕ ਕੰਮ ਜਿਹਦੇ ਉੱਤੇ ਪੂਰਾ ਪਿੰਡ ਜਾਂ ਪੂਰੀ ਗਲੀ ਜਾਂ ਪੂਰਾ ਗੁਆਂਢ ਮਾਣ ਕਰਦਾ ਹੋਵੇ, ਮੈਨੂੰ ਦੱਸਿਓ ਜ਼ਰੂਰ। ਥੱਲੇ ਟਿੱਪਣੀ ਦੇ ਰੂਪ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਸਾਡਾ ਭਾਈ ਇਸ ਖੇਤਰ ਦੇ ਵਿੱਚ ਇਸ ਕੰਮ ਕਰਕੇ ਬਹੁਤ ਵੱਡਾ ਨਾਂ ਹੈਗਾ, ਇਸ ਕਰਕੇ ਸਾਨੂੰ ਡੱਲੇਵਾਲ ਵਰਗੇ ਲੋਕ ਬਹੁਤੇ ਪਸੰਦ ਨਹੀਂ ਹੈਗੇ। ਅਸੀਂ ਇਹਨਾਂ ਨੂੰ ਪਸੰਦ ਤਾਂ ਨਹੀਂ ਕਰਦੇ, ਦੇਖੋ ਅਸੀਂ ਇੰਨਾ ਵੱਡਾ ਮਾਰਕੇ ਦਾ ਕੰਮ ਕਰਦੇ ਹਾਂ। ਕੋਈ ਕਹਿੰਦਾ ਜੀ ਪੈਸੇ ਇਕੱਠੇ ਕਰ ਰਹੇ ਹੋਣੇ ਆ, ਤੁਸੀਂ ਵੀ ਕਰੋ, ਜਾਓ ਮਰਨ ਵਰਤ ਤੇ ਬੈਠੋ, ਪੈਸੇ ਇਕੱਠੇ ਕਰ ਲਓ, ਤੁਹਾਨੂੰ ਕਿਹੜਾ ਰੋਕਿਆ ਕਿਸੇ ਨੇ। ਪਰ ਜਿਹੜੇ ਲੋਕਾਂ ਨੇ ਕੁਝ ਨਹੀਂ ਕਰਨਾ, ਉਹ ਕੱਲੀ ਰਾਏ ਦਿੰਦੇ ਆ, ਉਹ ਕੱਲਾ ਨੁਕਸ ਕੱਢਦੇ ਆ। ਮੈਂ ਫੇਸਬੁੱਕ ਦੇ ਉੱਤੇ ਕਈ ਪੋਸਟਾਂ ਵੇਖੀਆਂ ਜਿਹੜੀਆਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਖਿਲਾਫ ਹੈਗੀਆਂ। ਕੋਈ ਬੰਦਾ ਵੀ ਕਹਿੰਦਾ ਵੀ ਇਹਦੇ ਵਿੱਚ ਕਿਹੜਾ ਏਕਾ ਹੈਗਾ, ਇਹ ਜੇ ਏਕੇ ਦੇ ਵਿੱਚ ਹੁੰਦੇ ਤਾਂ ਹੁਣ ਤੱਕ ਮਸਲਾ ਇਉਂ ਹੱਲ ਹੋ ਜਾਣਾ ਸੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਾਡੇ ਕਿਸਾਨਾਂ ਦੇ ਵਿੱਚ ਏਕੇ ਦੀ ਘਾਟ ਆ, ਕਿਸਾਨ ਜਥੇਬੰਦੀਆਂ ਦੇ ਵਿੱਚ। ਵੈਸੇ ਸਾਡੀ ਘਰ ਦੇ ਵਿੱਚ ਵੀ ਏਕੇ ਦੀ ਘਾਟ ਹੀ ਹੁੰਦੀ ਆ। ਆਪੋ ਆਪਣੇ ਘਰ ਦੇ ਵੱਲ ਝਾਤ ਮਾਰ ਕੇ ਜੇ ਮੈਂਬਰ ਛੇ ਜਾਣੇ ਹੋਣ, ਤਿੰਨ ਧੜੇ ਹੁੰਦੇ ਆਪਣੇ। ਇਹਦੀ ਇਹਦੇ ਨਾਲ ਨਹੀਂ ਬਣਦੀ, ਇਹਦੀ ਇਹਦੇ ਨਾਲ ਨਹੀਂ ਬਣਦੀ, ਬਾਪੂ ਦੀ ਪੁੱਤ ਨਾਲ ਨਹੀਂ ਬਣਦੀ, ਮਾਂ ਦੀ ਧੀ ਨਾਲ ਨਹੀਂ ਬਣਦੀ। ਬਹੁਤੇ ਘਰਾਂ ਦੇ ਵਿੱਚ ਅੱਜ ਕੱਲ੍ਹ ਇਵੇਂ ਵੀ ਹੈਗਾ, ਨੂੰਹ ਸੱਸ ਦੀ ਆਪਸ ਦੇ ਵਿੱਚ ਨਹੀਂ ਬਣਦੀ। ਪਰ ਇਹ ਫੇਰ ਵੀ ਚਲੋ ਕਿਸਾਨ ਬੈਠੇ ਆ, ਉਹ ਆਪੋ ਆਪਣੇ ਖੇਤ ਵਾਸਤੇ ਨਹੀਂ, ਕਿਸੇ ਦੇ ਦੋ ਏਕੜ ਜ਼ਮੀਨ ਆ, ਕਿਸੇ ਦੀ ਪੰਜ ਏਕੜ, ਕਿਸੇ ਦੀ ਛੇ ਕਨਾਲ, ਕਿਸੇ ਦੀ ਸੱਤ ਕਿੱਲੇ ਹੋਊਗੀ, ਪਰ ਉਹ ਬੈਠੇ ਤਾਂ ਕੁੱਲ ਪੰਜਾਬੀਆਂ ਦੇ ਲਈ ਆ, ਕੁੱਲ ਖੇਤਾਂ ਵਾਲਿਆਂ ਦੇ ਲਈ ਆ, ਗੈਰ ਪੰਜਾਬੀਆਂ ਵਾਸਤੇ ਵੀ ਬੈਠੇ ਆ। ਡੱਲੇਵਾਲ ਦਾ ਸਰੀਰ ਸਰੀਰ ਨੂੰ ਖਾਣ ਲੱਗ ਪਿਆ। ਡੱਲੇਵਾਲ ਦੇ ਬਾਰੇ ਹੁਣ ਜਿਹੜੀ ਡਾਕਟਰਾਂ ਦੀ ਟੀਮ ਆ, ਡਾਕਟਰ ਸਵੈਮਾਨ ਦੀ ਟੀਮ ਆ ਜਿਹੜੀ, ਉਹ ਉੱਥੇ ਲਗਾਤਾਰ ਮਿੰਟ ਮਿੰਟ ਦੀ ਜਾਣਕਾਰੀ ਇਕੱਤਰ ਕਰ ਰਹੀ ਆ ਵੀ ਭਾਈ ਹੁਣ ਸਿਹਤ ਕਿਹੜੇ ਪਾਸੇ ਨੂੰ ਮੋੜ ਕੱਟ ਰਹੀ ਆ। ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਸ ਵੇਲੇ ਸਤਾਰਾਂ ਦਿਨ ਹੋਣ ਦੇ ਬਾਵਜੂਦ ਇਹਨਾਂ ਦੀ ਸਿਹਤ ਲਗਾਤਾਰ ਨਾਜ਼ੁਕਤਾ ਦੇ ਵੱਲ ਜਾ ਰਹੀ ਆ। ਸਤਾਰਾਂ ਦਿਨ ਹੋ ਗਏ ਆ ਭੁੱਖਣ ਭਾਣੇ, ਇੱਕ ਇਹਨਾਂ ਨੇ ਪਾਣੀ ਦੀ ਘੁੱਟ ਤੋਂ ਬਿਨਾਂ ਕੁਝ ਨਹੀਂ ਖਾਂਦੇ ਪੀਂਦੇ, ਕੁਝ ਵੀ ਨਹੀਂ ਖਾ ਪੀ ਰਹੇ। ਉਹ ਕਹਿੰਦੇ ਵਾਰ-ਵਾਰ ਬੜਿਆਂ ਨੇ ਕਿਹਾ ਵੀ ਭਾਈ ਕੁਝ ਨਾ ਕੁਝ ਖਾ ਲਓ, ਇਹ ਕਹਿੰਦੇ ਬਿਲਕੁਲ ਮੈਂ ਤਾਂ ਕੁਝ ਨਹੀਂ ਖਾਣਾ, ਮੈਂ ਮਰਨਾ ਮਨਜ਼ੂਰ ਕਰੂੰਗਾ, ਜਾਂ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ ਤੇ ਜਾਂ ਭਾਈ ਮੇਰੀ ਲਾਸ਼ ਜਾਊਗੀ, ਤੇ ਮੇਰੀ ਲਾਸ਼ ਵੀ ਨਾ ਲੈ ਕੇ ਜਾਇਓ ਮੇਰੇ ਪਿੰਡ, ਉਹ ਵੀ ਇਸ ਥਾਂ ਦੇ ਉੱਤੇ ਪਈ ਰਵੇ, ਮੇਰੀ ਥਾਂ ਦੇ ਉੱਤੇ ਬਾਕੀ ਫਿਰ ਇਸ ਸੰਘਰਸ਼ ਨੂੰ ਭਖਾ ਦੇਣ, ਮੇਰੀ ਥਾਂ ਦੇ ਉੱਤੇ ਹੋਰ ਮਰਨ ਵਰਤ ਰੱਖ ਦੇਣ। ਇਹੋ ਜਿਹੇ ਜਜ਼ਬੇ ਵਾਲੇ ਬੰਦੇ ਦੀ ਕਦਰ ਕਰਨੀ ਅਸੀਂ ਪੰਜਾਬੀ ਕਦੋਂ ਸਿੱਖਾਂਗੇ? ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਮੈਂ ਲਿਖ ਕੇ ਗੱਲ ਦਿੰਦਾ। ਪਹਿਲੀ ਗੱਲ ਤਾਂ ਇਹ ਗੱਲ ਕਦੇ ਹੋਵੇ ਨਾ ਜਿਹੜੀ ਮੈਂ ਕਹਿਣ ਲੱਗਾ, ਡੱਲੇਵਾਲ ਸਾਹਿਬ ਦੀ ਉਮਰ ਲੰਮੀ ਹੋਵੇ, ਸਾਡੇ ਸਾਰੇ ਹੀ ਕਿਸਾਨ ਆਗੂਆਂ ਦੀ ਉਮਰ ਲੰਮੀ ਹੋਵੇ, ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਪਰ ਜੇਕਰ ਡੱਲੇਵਾਲ ਨੇ ਦਮ ਤੋੜਤਾ, ਮੂੰਹ ਚੱਕ ਕੇ ਬਹੁਤ ਸਾਰੇ ਲੋਕ ਆ ਜਿਹੜੇ ਡੱਲੇਵਾਲ ਪਿੰਡ ਜਾਣਗੇ, ਵੀ ਸੰਸਕਾਰ ਦੇ ਵਿੱਚ ਵੇਲੇ ਸਿਰ ਪਹੁੰਚਣਾ। ਫਿਰ ਜੋ ਪੁੱਛਦੇ ਫਿਰਾਂਗੇ ਵੀ ਭੋਗ ਕਦੋਂ, ਆਪਾਂ ਵੇਲੇ ਸਿਰ ਆਉਣਾ। ਫਿਰ ਝੰਡੀਆਂ ਚੱਕ ਕੇ ਤੇਰੀ ਸੋਚ ਤੇ ਪਹਿਰਾ ਦਿਆਂਗੇ, ਠੋਕ ਕੇ ਆਪਾਂ ਯੱਕੜ ਮਾਰਾਂਗੇ ਤੇ ਭਾਈ ਆਪਾਂ ਹੁਣੇ ਚਲੇ ਜਾਈਏ ਉੱਥੇ। ਫਿਰ ਆਪਾਂ ਕੀ ਕਰਦੇ ਹੁੰਨੇ, ਸੜਕ ਦੇ ਉੱਤੇ ਲਾਸ਼ ਰੱਖ ਕੇ ਨਾ ਇਹ ਗੱਲ ਕਹਿੰਦੇ ਹੁੰਨੇ ਆ ਵੀ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਪ੍ਰਵਾਨ ਹੁੰਦੀਆਂ, ਭਾਈ ਅਸੀਂ ਸੰਸਕਾਰ ਨਹੀਂ ਕਰਨਾ। ਇੱਕ ਤਾਂ ਜੀ ਨੂੰ ਨੌਕਰੀ ਦੇ ਦਿਓ, ਇੱਕ ਜੀ ਤੁਸੀਂ ਕਰਜ਼ਾ ਮਾਫ ਕਰ ਦਿਓ, ਕਿਸਾਨਾਂ ਦੀਆਂ ਤੇਰਾਂ ਮੰਗਾਂ ਦੇ ਉੱਤੇ ਹਾਮੀ ਭਰੋ, ਤੇ ਫਿਰ ਸਰਕਾਰਾਂ ਦੇ ਉੱਤੇ ਦਬਾਅ ਬਣਦਾ ਤੇ ਫਿਰ ਸੜਕਾਂ ਰੁਕਦੀਆਂ। ਆਪਾਂ ਅਗਲਾ ਪ੍ਰੋਗਰਾਮ ਜੋ ਉਲੀਕਾਂਗੇ ਤੇ ਕਿਉਂ ਨਹੀਂ ਆਪਾਂ ਅੱਜ ਹੀ ਤੁਰ ਪੈਂਦੇ? ਅੱਜ ਇਸ ਵੇਲੇ ਤੁਰਨ ਦੀ ਲੋੜ ਆ ਜਿਹੜਾ ਕਿ ਅਸੀਂ ਤੁਰ ਨਹੀਂ ਰਹੇ। ਅੱਜ ਇਸ ਵੇਲੇ ਸਮਝਣ ਦੀ ਲੋੜ ਆ ਜਿਹੜਾ ਕਿ ਅਸੀਂ ਸਮਝ ਨਹੀਂ ਰਹੇ। ਜਥੇਬੰਦੀਆਂ ਦੇ ਵਿੱਚ ਬਹੁਤ ਸਾਰੀਆਂ ਘਾਟਾਂ ਦੇਖੋ ਇਸ ਵੇਲੇ ਇੱਕ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੀ ਗੱਲ ਕਰ ਲਈਏ, ਇੱਕ ਹੈਗਾ ਜੀ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ, ਇੱਕ ਹੈਗਾ ਜੀ ਗੈਰ ਰਾਜਨੀਤਿਕ। ਗੈਰ ਰਾਜਨੀਤਿਕ ਦੇ ਵਿੱਚ ਡੱਲੇਵਾਲ ਹੋਰੀ, ਪੰਧੇਰ ਹੋਰੀ ਤੇ ਕੁਝ ਕੁ ਹੋਰ ਜਥੇਬੰਦੀਆਂ ਦੇ ਆਗੂ ਆਉਂਦੇ ਆ, ਤੇ ਰਾਜਨੀਤਿਕ ਦੇ ਵਿੱਚ ਉਹ ਲੋਕ ਆਉਂਦੇ ਜਿਨ੍ਹਾਂ ਨੇ ਚੋਣਾਂ ਲੜੀਆਂ ਸੀ ਵੀਹ ਸੌ ਬਾਈ ਵਾਲੀਆਂ। ਦੋਵਾਂ ਧਿਰਾਂ ਦਾ ਆਪਸ ਦੇ ਵਿੱਚ ਕਰੂਰਾ ਮੇਲ ਨਹੀਂ ਖਾਂਦਾ, ਪਰ ਕਰੂਰਾ ਤਾਂ ਯਾਰ ਕਿਸੇ ਵੀ ਪੰਜਾਬੀ ਦਾ ਕਿਸੇ ਨਾਲ ਮੇਲ ਨਹੀਂ ਖਾਂਦਾ। ਜਿਹੜੇ ਫੇਸਬੁੱਕ ਦੇ ਉੱਤੇ ਗਾਲਾਂ ਕੱਢਦੇ ਹੁੰਦੇ, ਉਹਨਾਂ ਦੇ ਨਾਲ ਕਿਹੜਾ ਜ਼ਮੀਨ ਦਾ ਰੌਲਾ ਹੁੰਦਾ, ਕੋਈ ਵੱਟ ਦਾ ਰੌਲਾ ਹੁੰਦਾ? ਕਰੂਰਾ ਉੱਥੇ ਵੀ ਨਹੀਂ ਮੇਲ ਖਾਂਦਾ। ਇਸ ਕਰਕੇ ਆਪਾਂ ਯਕੜਬਾ ਕਰਦੇ ਰਹਿੰਦੇ ਆ। ਪਰ ਇਹ ਸਾਡੇ ਖੇਤਾਂ ਦਾ, ਸਾਡੀਆਂ ਫਸਲਾਂ ਦਾ, ਸਾਡੀਆਂ ਨਸਲਾਂ ਦਾ ਮਸਲਾ ਹੈਗਾ। ਸਰਕਾਰਾਂ ਵਾਅਦਾ ਕਰਕੇ ਮੁੱਕਰ ਜਾਂਦੀਆਂ ਤੇ ਅਸੀਂ ਵਾਅਦਾ ਕਿਉਂ ਨਹੀਂ ਕਰਦੇਗੇ ਵੀ ਭਾਈ ਅਸੀਂ ਤੁਹਾਡੇ ਨਾਲ ਖੜਦੇ ਆ? ਉੱਥੇ ਕਿਸਾਨਾਂ ਦੀ ਗਿਣਤੀ ਬਹੁਤ ਥੋੜ੍ਹੀ ਆ। ਮੈਂ ਜੇ ਕਹਿੰਦਾ ਵੀ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਆ, ਇਵੇਂ ਗੱਲ ਨਹੀਂ ਆ। ਪਰ ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਕਈ ਹੋਰ ਲੋਕ ਉੱਥੇ ਵਾਰ-ਵਾਰ ਜਾ ਰਹੇ ਆ, ਆ ਰਹੇ ਆ, ਚੰਗੀ ਗੱਲ ਆ, ਜਿਹੜੇ ਵੀ ਲੋਕ ਜਾਂਦੇ ਜਾਣਾ ਚਾਹੀਦਾ। ਪਰ ਆਪਾਂ ਕੁਝ ਨਾ ਕੁਝ ਆਪਣੇ ਤੌਰ ਦੇ ਉੱਤੇ ਵੀ ਕਰੀਏ, ਸਾਡਾ ਵੀ ਕਿਤੇ ਨਾ ਕਿਤੇ ਕੁਝ ਜ਼ਿਕਰ ਹੋਣਾ ਚਾਹੀਦਾ ਵੀ ਅਸੀਂ ਵੀ ਇਸ ਇਕੱਠ ਦੇ ਲਈ, ਅਸੀਂ ਵੀ ਇਹਨਾਂ ਕਿਸਾਨਾਂ ਵਾਸਤੇ, ਅਸੀਂ ਵੀ ਇਸ ਧਰਤੀ ਦੇ ਲਈ, ਅਸੀਂ ਵੀ ਇਹਨਾਂ ਫਸਲਾਂ ਦੇ ਲਈ ਕੁਝ ਨਾ ਕੁਝ ਕੀਤਾ। ਕੋਈ ਕਲਾਕਾਰ ਇਸ ਮਸਲੇ ਦੇ ਉੱਤੇ ਬੋਲ ਨਹੀਂ ਰਿਹਾ, ਕੋਈ ਫਿਲਮ ਸਾਜ਼ ਇਸ ਮਸਲੇ ਤੇ ਬੋਲ ਨਹੀਂ ਰਿਹਾ। ਰਾਜਨੀਤਿਕ ਲੋਕ ਸਿਰਫ ਤੇ ਸਿਰਫ ਇੱਕ ਬਿਆਨ ਦੇ ਰਹੇ ਜਿਹੜਾ ਕਿ ਦੋ ਕਾਲਮ ਦੇ ਵਿੱਚ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੁੰਦਾ। ਉਹ ਪਿਛਲੀ ਵਾਰ ਦੀਆਂ ਗੱਲਾਂ ਬਹੁਤ ਸਾਰੀਆਂ ਐਸੀਆਂ ਜਿਨ੍ਹਾਂ ਨੇ ਮਨ ਖੱਟਾ ਕੀਤਾ। ਇਹ ਵੀ ਗੱਲ ਸੱਚੀ ਆ ਵੀ ਜਦੋਂ ਕਿਸੇ ਕਲਾਕਾਰ ਤੇ ਭੀੜ ਪੈ ਗਈ, ਨਾਲ ਨਹੀਂ ਤੁਰੇ ਕਿਸਾਨ ਆਗੂ, ਜਾਂ ਕੋਈ ਹੋਰ ਸਮੱਸਿਆ ਆ ਗਈ, ਕੋਈ ਨਾਲ ਨਹੀਂ ਤੁਰਿਆ। ਪਰ ਬੇਨਤੀ ਹੈ ਕਿ ਆਪਾਂ ਉਹਨਾਂ ਕੁੜੱਤਣ ਵਾਲੇ ਤਜਰਬਿਆਂ ਨੂੰ ਇੱਕ ਪਾਸੇ ਕਰਕੇ, ਜਦੋਂ ਸਾਡਾ ਬਜ਼ੁਰਗ ਇੱਕ ਪਿਆ ਹੋਵੇ, ਜਿਹੜਾ ਲੰਮਾ ਪਿਆ ਇਸ ਕਰਕੇ ਭੁੱਖਣ ਭਾਣੇ ਪਿਆ, ਇਸ ਕਰਕੇ ਜਿਹਦੀਆਂ ਕਿਡਨੀਆਂ ਦੇ ਉੱਤੇ ਅਸਰ ਪੈ ਗਿਆ, ਜਿਹਨੂੰ ਕੈਂਸਰ ਦੀ ਸਮੱਸਿਆ, ਜਿਹਦੇ ਇਸ ਵੇਲੇ ਸੈੱਲ ਆ ਜਿਹੜੇ ਉਹ ਲਗਾਤਾਰ ਖਾਤਮੇ ਦੇ ਵੱਲ ਜਾ ਰਹੇ ਆ, ਤੇ ਆਪਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਇਹ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਭੈੜ ਆ ਵੀ ਪੰਜਾਬੀ ਪੰਜਾਬੀ ਦਾ ਵੈਰੀ ਆ, ਪੰਜਾਬੀ ਗੈਰ ਪੰਜਾਬੀ ਦਾ ਵੈਰੀ। ਚਲੋ ਹੋਵੇ ਤਾਂ ਬੰਦਾ ਕਿਸੇ ਦਾ ਵੀ ਨਾ, ਗੈਰ ਪੰਜਾਬੀ ਦੇ ਪੱਖ ਦੇ ਵਿੱਚ ਖੜ ਜੂਗਾ, ਪੰਜਾਬੀ ਪੰਜਾਬੀ ਦੇ ਨਾਲ ਵੈਰ ਕੱਢੂਗਾ, ਕਹੂਗਾ ਜੀ ਇੱਕ ਵਾਰੀ ਇਹਨੇ ਐਂ ਕੀਤਾ ਸੀ, ਇੱਕ ਵਾਰੀ ਇਹਨੇ ਐਂ ਕੀਤਾ ਸੀ। ਡੱਲੇਵਾਲ ਸਾਹਿਬ, ਮੈਂ ਨਹੀਂ ਕਹਿੰਦਾ ਕਿ ਕੋਈ ਬਹੁਤ ਦੇਵਤੇ ਇਨਸਾਨ ਹੋਣਗੇ, ਬੜੀਆਂ ਘਾਟਾਂ ਕਮੀਆਂ ਪੇਸ਼ੀਆਂ ਉਹਨਾਂ ਦੇ ਵਿੱਚ ਵੀ ਹੋਣਗੀਆਂ, ਬੜੀਆਂ ਤੁਹਾਡੇ ਵਿੱਚ ਵੀ ਤੇ ਬੜੀਆਂ ਮੇਰੇ ਦੇ ਵਿੱਚ ਵੀ ਆ। ਪਰ ਜਦੋਂ ਬੰਦਾ ਦਿਸ ਰਿਹਾ ਹੋਵੇ ਨਾ ਵੀ ਬੰਦਾ ਯਾਰ ਪਿਆ, ਬੰਦਾ ਕੋਈ ਡਰਾਮਾ ਨਹੀਂ ਕਰ ਰਿਹਾ, ਬੰਦੇ ਦੇ ਮਨ ਦੇ ਵਿੱਚ ਕੀ ਆ, ਬੰਦਾ ਉਮਰ ਦੇ ਇਸ ਮੋੜ ਦੇ ਉੱਤੇ ਫਲਾਣੀ ਗੱਲ ਕਰਕੇ ਪਿਆ, ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ।
ਸਾਨੂੰ ਨੁਕਸ ਨਹੀਂ ਕੱਢਣੇ ਚਾਹੀਦੇ, ਸਾਨੂੰ ਸਿਰਫ ਤਵਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਤਵਾ ਲਾਉਣ ਦੇ ਉੱਤੇ ਨੁਕਸ ਕੱਢਣ ਦੇ ਵਿੱਚ ਕਿਹੜਾ ਕੋਈ ਟੈਕਸ ਲੱਗਦਾ, ਜੀਐਸਟੀ ਤਾਂ ਲੱਗਦੀ ਨਹੀਂ। ਜਿਹੜੇ ਘਰ ਬੈਠੇ ਇਨਕਲਾਬ ਲੈ ਕੇ ਆਉਂਦੇ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਜਦੋਂ ਆਪਾਂ ਹੈਗੇ ਹੀ ਵਿਹਲੇ ਆ ਤੇ ਫਿਰ ਆਪਾਂ ਉਧਰ ਨੂੰ ਚੱਲੀਏ। ਜਦੋਂ ਆਪਾਂ ਕੱਢਣੀ ਨੁਕਸ ਆ, ਫਿਰ ਆਪਾਂ ਦੇਖ ਕੇ ਜਾ ਕੇ ਪਰਖ ਕੇ ਫਿਰ ਨੁਕਸ ਕੱਢੀਏ। ਆਪਾਂ ਐਂ ਕਰੀ ਜਾਂਦੇ ਨੇ ਇਹਨੂੰ ਕੁਛ ਨਹੀਂ, ਐਵੇਂ ਹੀ ਆ, ਓਏ ਐਵੇਂ ਹੀ ਆ, ਓਏ ਐਵੇਂ ਇਹਦੀ ਕੁਛ ਬਣਨਾਗਾ, ਐਵੇਂ ਨਹੀਂ ਕੁਛ ਬਣਨਾ, ਇਉਂ ਕੁਛ ਬਣਦਾ ਵੀ ਨਹੀਂ ਹੁੰਦਾ, ਸਾਨੂੰ ਵੀ ਪਤਾ ਇਸ ਗੱਲ ਦਾ। ਸੋ ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰਹਿਣ। ਮੇਰੀ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ, ਬੰਦਾ ਮੁੜ ਕੇ ਨਹੀਂ ਆਉਂਦਾ। ਅੱਜ ਉਗਰਾਹਾਂ ਸਾਹਿਬ ਸਤਿਕਾਰਯੋਗ ਨੇ, ਮੇਰੇ ਬਹੁਤ ਸਤਿਕਾਰਯੋਗ ਨੇ, ਉਹਨਾਂ ਦੀ ਜ਼ਿੰਦਗੀ ਨੂੰ ਕੋਈ ਖਤਰਾ ਪੈਦਾ ਹੋ ਜੇ ਸਾਨੂੰ ਤਾਂ ਵੀ ਬਹੁਤ ਦੁੱਖ ਹੋਊਗਾ। ਰਾਜੇਵਾਲ ਸਾਹਿਬ ਨੂੰ ਜੇਕਰ ਕੁਝ ਹੋ ਜੇ ਤਾਂ ਵੀ ਬਹੁਤ ਦੁੱਖ ਹੋਊਗਾ, ਉਹਨਾਂ ਦੀ ਵੀ ਉਮਰ ਲੰਮੀ ਹੋਵੇ। ਰੁਲਦੂ ਸਿੰਘ ਮਾਨ ਸਾਹਿਬ ਦਾ ਵੀ ਸਤਿਕਾਰ ਕਰਦੇ, ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਸਤਿਕਾਰ ਕਰਦੇ ਆ। ਝੰਡਾ ਲੈ ਕੇ ਘਰ ਦੇ ਵਿੱਚੋਂ ਨਿਕਲਣਾ ਕੋਈ ਸੌਖਾ ਕੰਮ ਨਹੀਂ। ਲੰਘਦੇ ਸਾਰੇ ਟੋਲ ਪਲਾਜ਼ਾ ਤੋਂ ਹੁੰਦੇ ਆ, ਪਰ ਬਹਿੰਦੇ ਇਕੱਲੇ ਕਿਸਾਨ ਆ ਤੇ ਮੌਜਾਂ ਸਾਰੇ ਮਾਣਦੇ ਵੀ ਦੋ ਸੌ ਰੁਪਈਆ ਮੇਰਾ ਵੀ ਬਚ ਗਿਆ, ਡੇਢ ਸੌ ਮੇਰਾ ਵੀ ਬਚ ਗਿਆ, ਤਿੰਨ ਸੌ ਮੇਰਾ ਵੀ ਬਚ ਗਿਆ, ਆਉਣ ਜਾਣ ਦੇ ਪੈਸੇ ਮੇਰੇ ਵੀ ਬਚ ਗਏ। ਨਜ਼ਾਰੇ ਸਾਰੇ ਲੁੱਟਦੇ ਆ ਤੇ ਗਾਲਾਂ ਵੀ ਬਹੁਤ ਸਾਰੇ ਲੋਕ ਕੱਢਦੇ ਆ, ਪਰ ਕਦਰ ਬਹੁਤ ਘੱਟ ਲੋਕ ਕਰਦੇ। ਤੇ ਸਾਨੂੰ ਕਦਰਦਾਨ ਬਣਨਾ ਚਾਹੀਦਾ, ਕਦਰ ਕਰਨੀ ਚਾਹੀਦੀ ਆ, ਸ਼ੁਕਰਾਨਾ ਵੀ ਕਰਨਾ ਚਾਹੀਦਾ ਵੀ ਯਾਰ ਇਹਨਾਂ ਕਰਕੇ ਸਾਡੇ ਨਾਲ ਆਹ ਚੰਗਾ ਹੋ ਰਿਹਾ, ਇਹਦੇ ਕਰਕੇ ਸਾਡੇ ਨਾਲ ਆਹ ਚੰਗਾ ਹੋ ਰਿਹਾ, ਉਹਦੇ ਕਰਕੇ ਸਾਨੂੰ ਆਹ ਫਾਇਦਾ ਹੋ ਰਿਹਾ, ਸਾਡੇ ਲਈ ਇਹ ਲੜਾਈ ਲੜ ਰਿਹਾ। ਅਸੀਂ ਤਾਂ ਲੜਨ ਵਾਲੇ ਲੋਕ ਹੈ ਨਹੀਂ, ਕਿਉਂਕਿ ਅਸੀਂ ਤਾਂ ਬਿਜ਼ੀ ਬਹੁਤ ਆ। ਅਸੀਂ ਜਾਂ ਤਾਂ ਆਪੋ ਆਪਣੇ ਕੰਮ ਦੇ ਨਾਲ ਜੁੜੇ ਆ, ਜਾਂ ਆਪਾਂ ਰੀਲਾਂ ਤੇ ਜੁੜੇ ਆ, ਜਾਂ ਆਪਾਂ ਨੁਕਸ ਕੱਢਣ ਦੇ ਵਿੱਚ। ਪਰ ਜਿਹੜੇ ਬੰਦੇ ਸਮੂਹ ਦੀ ਖਾਤਰ ਕੁਝ ਨਾ ਕੁਝ ਕਰਨਾ ਲੋਚਦੇ ਆ, ਸੋਚਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਘੱਟ ਆਇਆ। ਆਪਾਂ ਐਪਰੀਸ਼ੀਏਟ ਕਰੀਏ, ਆਪਾਂ ਨਾਲ ਤੁਰੀਏ, ਆਪਾਂ ਸਾਥ ਦੇਈਏ। ਆਪਾਂ ਜੇਕਰ ਸਾਨੂੰ ਇਹ ਲੱਗਦਾ ਵੀ ਭਾਈ ਐਵੇਂ ਡਰਾਮਾ ਚੱਲ ਰਿਹਾ, ਆਪਾਂ ਇੱਕ ਦਿਨ ਦੀ ਭੁੱਖ ਕੱਟ ਕੇ ਦੇਖੀਏ। ਆਪਾਂ ਸਵੇਰੇ ਵੀ ਨਾ ਰੋਟੀ ਖਾਓ, ਦੁਪਹਿਰੇ ਵੀ ਨਾ ਖਾਓ, ਆਥਣੇ ਵੀ ਨਾ ਖਾਓ, ਤੇ ਫਿਰ ਵੇਹਨੇ ਵੀ ਭਾਈ ਤੁਹਾਡੇ ਅੰਦਰ ਕਿੰਨੀ ਕੁ ਖੋਹ ਪੈਂਦੀ ਆ। ਜੇ ਤੁਸੀਂ ਭੁੱਖ ਕੱਟ ਸਕਦੇ ਹੋ ਤਾਂ ਫਿਰ ਆਪਾਂ ਕਹਾਂਗੇ ਵੀ ਭਾਈ ਇਹ ਤਾਂ ਕੋਈ ਅੰਦਰ ਖਾਤੇ ਕੋਈ ਚੀਜ਼ ਇਹੋ ਜਿਹੀ ਖਾਂਦੇ ਹੋਣੇ ਆ। ਪਰ ਸੱਚੀ ਮੁੱਚੀ ਇਸ ਵੇਲੇ ਡੱਲੇਵਾਲ ਸਾਹਿਬ ਦੀ ਜਿਹੜੀ ਮੈਂ ਮੈਡੀਕਲ ਰਿਪੋਰਟ ਬਾਰੇ ਜਾਣਿਆ, ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ ਵੀ ਬੰਦੇ ਦੇ ਮਰਨ ਤੋਂ ਬਾਅਦ ਆਪਾਂ ਮੇਲੇ ਲਾਉਣੇ ਹੁੰਨੇ ਆ, ਬੰਦੇ ਦੇ ਮਰਨ ਤੋਂ ਬਾਅਦ ਆਪਾਂ ਕਹਿੰਦੇ ਹੁੰਨੇ ਵੀ ਬਹੁਤ ਕਮਾਲ ਦਾ ਬੰਦਾ ਸੀ, ਇਹੋ ਜਿਹੇ ਬੰਦਿਆਂ ਦੀ ਲੋੜ ਬਹੁਤ ਆ, ਇਹੋ ਜਿਹੇ ਬੰਦੇ ਮਿਲਦੇ ਕਿੱਥੇ ਆ, ਹਕੂਮਤਾਂ ਬੰਦਾ ਖਾ ਗਈਆਂ। ਫਿਰ ਆਪਾਂ ਆਹ ਸ਼ਬਦ ਆਮ ਵਰਤਦੇ ਹੁੰਨੇ ਆ। ਇਸ ਵੇਲੇ ਸਾਨੂੰ ਕੁਝ ਫੁਰਦਾ ਨਹੀਂ, ਫੁਰਦਾ ਤਾਂ ਨਹੀਂ ਅਸੀਂ ਸਿਰ ਦੇ ਉੱਤੇ ਜ਼ੋਰ ਨਹੀਂ ਪਾਉਂਦੇ। ਆਜੋ ਆਪਾਂ ਸਿਰ ਦੇ ਉੱਤੇ ਜ਼ੋਰ ਪਾਈਏ ਤੇ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਆਪਣੇ ਬੈਠੇ ਆ, ਜਿਨ੍ਹਾਂ ਦੇ ਵਿੱਚ ਕੁਝ ਕੁ ਕਮੀਆਂ ਵੀ ਹੋਣਗੀਆਂ ਤੇ ਸਾਡੇ ਵਿੱਚ ਵੀ ਆ, ਇਹ ਮੰਨ ਕੇ ਆਪਾਂ ਉਧਰ ਨੂੰ ਤੁਰ ਗਏ। ਜਿਹੜੇ ਵੀ ਭੈਣਾਂ ਵੀਰ ਉੱਥੇ ਗਏ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਵੀ ਨਾਲ ਖੜੇ ਆ ਕਿਸੇ ਵੀ ਰੂਪ ਦੇ ਵਿੱਚ ਸ਼ੁਕਰਾਨਾ ਕਰਦਾ। ਮੈਂ ਨਹੀਂ ਕਹਿੰਦਾ ਵੀ ਕੁੱਲ ਦੁਨੀਆ ਉੱਥੇ ਜਾ ਸਕਦੀ ਆ, ਕੋਈ ਬੰਦਾ ਕਿਤੇ ਬੈਠਾ, ਕਿਸੇ ਦੀ ਨੌਕਰੀ ਦੀ ਮਜਬੂਰੀ, ਕਿਸੇ ਦੀ ਕਿਤੇ, ਕਿਸੇ ਦੀ ਕਿਤੇ, ਪਰ ਜੇਕਰ ਤੁਹਾਡੇ ਕੋਲੇ ਥੋੜ੍ਹੀ ਜਿਹੀ ਵੀ ਵਿਹਲ ਆ ਤਾਂ ਇੱਕ ਦਿਨ ਜ਼ਰੂਰ ਜਾ ਕੇ ਆਇਓ, ਡੱਲੇਵਾਲ ਸਾਹਿਬ ਦਾ ਹੌਸਲਾ ਵਧਾ ਕੇ ਆਇਓ। ਜਿਹੜੇ ਵੀ ਉੱਥੇ ਸੰਘਰਸ਼ ਕਰ ਰਹੇ ਉਹਨਾਂ ਦਾ ਹੌਸਲਾ ਵਧਾਉਣਾ ਸਮੇਂ ਦੀ ਬਹੁਤ ਵੱਡੀ ਲੋੜ ਆ। ਸਾਡੇ ਲਈ ਕਿਸੇ ਨੇ ਖੜਨਾ ਨਹੀਂ ਗਾ ਆਉਂਦੇ ਸਮੇਂ ਦੇ ਵਿੱਚ, ਚੇਤੇ ਰੱਖਿਓ। ਆਪਾਂ ਇਹੋ ਜਿਹੀਆਂ ਗੱਲਾਂ ਕਰ ਕਰਕੇ ਬੜੇ ਲੋਕ ਆਪਣੇ ਨਾਲੋਂ ਤੋੜ ਲਏ ਆ।
ਆਪਾਂ ਜਾਂ ਤਾਂ ਗਲ ਘੁੱਟ ਕੇ ਬੰਦਾ ਮਾਰ ਦਈਏ ਵੀ ਯਾਰ ਤੂੰ ਤਾਂ ਡਰਾਮੇਬਾਜ਼ੀ ਕਰਦਾ, ਤੇ ਜਾਂ ਫਿਰ ਪਖੰਡ ਨਾ ਕਰੀਏ ਵੀ ਭਾਈ ਪੰਜਾਬੀ ਪੰਜਾਬੀ ਦੇ ਨਾਲ ਖੜਦਾ ਹੁੰਦਾ। ਆਪਣੇ ਨਾਲ ਖੜਨ ਵਾਲਿਆਂ ਦੀ ਗਿਣਤੀ ਬਹੁਤ ਘੱਟ ਆ। ਆਪਦੇ ਪਿੰਡ ਦੇ ਵਿੱਚ ਦੇਖੋ, ਆਪਦੇ ਇਲਾਕੇ 'ਚ ਦੇਖੋ, ਖੇਤਰ ਦੇ ਵਿੱਚ ਦੇਖੋ, ਕਿੰਨੇ ਕੁ ਲੋਕ ਨਾਲ ਖੜਨ ਵਾਲੇ ਤੇ ਕਿੰਨੇ ਕੁ ਲੋਕ ਕੰਮ ਕਰਨ ਵਾਲੇ ਆ। ਤਮਾਸ਼ਬੀਨਾਂ ਦੀ ਗਿਣਤੀ ਪੰਜਾਬੀਆਂ ਦੇ ਵਿੱਚ ਵੱਡੀ ਆ। ਆਪਾਂ ਤਮਾਸ਼ਬੀਨੀ ਛੱਡੀਏ ਤੇ ਇਸ ਵੇਲੇ ਦੀ ਜ਼ਰੂਰਤ ਸਭ ਤੋਂ ਵੱਡੀ ਇਹ ਆ ਕਿ ਆਪਾਂ ਇਕੱਠੇ ਹੋ ਕੇ ਸਮੂਹਕ ਤੌਰ ਦੇ ਉੱਤੇ ਹੰਭਲਾ ਮਾਰੀਏ ਤੇ ਡੱਲੇਵਾਲ ਸਾਹਿਬ ਨੂੰ ਬਚਾਈਏ। ਉਹਨਾਂ ਦਾ ਬਚਣਾ ਤਾਂ ਕਿਉਂਕਿ ਜੇਕਰ ਕਿਸਾਨ ਸੰਘਰਸ਼ ਜਿੱਤਦੇ ਆ, ਕਿਸਾਨ ਸੰਘਰਸ਼ ਤਾਂ ਜਿੱਤਾਂਗੇ ਜੇਕਰ ਅਸੀਂ ਇਕੱਠੇ ਹੋਵਾਂਗੇ। ਇਕੱਠੇ ਹੋਣ ਦੀ ਸਾਨੂੰ ਸਭ ਤੋਂ ਵੱਡੀ ਲੋੜ ਆ ਤੇ ਇਕੱਠੇ ਤਾਂ ਹੋਵਾਂਗੇ ਜੇਕਰ ਅਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲਾਂਗੇ। ਆਜੋ ਆਪਾਂ ਸੰਘਰਸ਼ੀਲ ਲੋਕਾਂ ਦੇ ਨਾਲ ਖੜੀਏ। ਆਜੋ ਆਪਾਂ ਮਗਰੋਂ ਕਰਨ ਵਾਲੇ ਕੰਮ ਆ ਜਿਹੜੇ ਉਹ ਹੁਣੇ ਕਰਨੇ ਸ਼ੁਰੂ ਕਰ ਦਈਏ। ਜਿਹੜੇ ਬਾਅਦ ਦੇ ਵਿੱਚ ਕਹਿੰਦੇ ਵੀ ਭਾਈ ਨਹੀਂ ਨਹੀਂ ਯਾਰ ਕੁਦਰਤ ਨੇ ਲਿਖਿਆ ਹੀ ਐ ਸੀ, ਸਰਕਾਰਾਂ ਚੰਗੀਆਂ ਹੁੰਦੀਆਂ ਤਾਂ ਐ ਹੋ ਜਾਣਾ ਸੀ, ਡੱਲੇਵਾਲ ਦੀ ਜ਼ਿੰਦਗੀ ਵੱਧ ਜਾਣੀ ਸੀ ਯਾਰ ਜੇਕਰ ਇੱਥੇ ਇਕੱਠ ਹੋ ਜਾਂਦਾ, ਤੇ ਹੁਣ ਭਾਈ ਕਰ ਲਓ, ਸਰਕਾਰ ਦੇ ਉੱਤੇ ਦਬਾਅ ਬਣਾ ਲਓ। ਜੇ ਹੁਣ ਦਬਾਅ ਨਹੀਂ ਬਣਦਾ ਤਾਂ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਇੱਕ ਹੋਰ ਬੇਨਤੀ ਆ, ਤੁਸੀਂ ਸ਼ਰਮ ਨਾਲ ਮਰ ਜਾਓ, ਤੁਸੀਂ ਚੱਪਣੀ 'ਚ ਨੱਕ ਡੋਬ ਕੇ ਮਰ ਜਿਓ। ਜੇਕਰ ਡੱਲੇਵਾਲ ਦੀ ਮੌਤ ਹੋ ਗਈ ਤੇ ਤੁਸੀਂ ਉਹਦੇ ਪਿੰਡ ਦੇ ਵੱਲ ਭੋਗ ਤੇ ਜਾਓ, ਤੁਸੀਂ ਉਹਦੇ ਸੰਸਕਾਰ ਤੇ ਜਾਓ, ਤੁਸੀਂ ਉਹਦੇ ਬਾਰੇ ਚੰਗਾ ਇੱਕ ਵੀ ਸ਼ਬਦ ਕਹੋ। ਜੇ ਤੁਸੀਂ ਕੁਛ ਨਹੀਂ ਕਰਨਾ ਤੇ ਫਿਰ ਤੁਹਾਨੂੰ ਬਾਅਦ ਦੇ ਵਿੱਚ ਵੀ ਕੁਝ ਨਹੀਂ ਕਰਨਾ ਚਾਹੀਦਾ। ਮੇਰੀ ਨਿੱਜੀ ਤੌਰ ਤੇ ਬੇਨਤੀ ਹੈ ਵੀ ਹੰਭਲਾ ਮਾਰੋ, ਜਿਹੜੇ ਵੀ ਲੋਕ ਸੰਘਰਸ਼ ਕਰਦੇ ਉਹਨਾਂ ਦੇ ਹੱਕ ਦੇ ਵਿੱਚ ਹੰਭਲਾ ਮਾਰੋ। ਇੰਨੇ ਲੰਮੇ ਸਮੇਂ ਤੋਂ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਬੈਠਾ ਸਮਾਣੇ ਦੇ ਵਿੱਚ, ਤੁਹਾਨੂੰ ਤਾਂ ਉਹ ਵੀ ਨਹੀਂ ਚੇਤਾ। ਉਹ ਕਿਉਂ ਬੈਠਾ? ਬੇਅਦਬੀ ਦੇ ਕਰਕੇ, ਬੇਅਦਬੀ ਦੇ ਮਾਮਲੇ 'ਚ ਇਨਸਾਫ ਮਿਲੇ। ਤੁਸੀਂ ਉਹਦੇ ਬਾਰੇ ਵੀ ਕੁਝ ਨਹੀਂ ਸੋਚਿਆ। ਆਜੋ ਆਪਾਂ ਸੋਚੀਏ ਵਿਚਾਰੀਏ। ਉਦਾਂ ਆਪਾਂ ਉੱਥੇ ਦਸ ਬੰਦੇ ਬੈਠ ਕੇ ਹਰਲ ਹਰਲ ਉਧਰ ਕਰਦੇ ਹੋਗੇ, ਪਰ ਲੋੜ ਇਸ ਵਕਤ ਇਸ ਗੱਲ ਦੀ ਹੈ ਜਿਹੜੇ ਸੰਘਰਸ਼ੀਲ ਲੋਕ ਆ ਉਹਨਾਂ ਦੇ ਪੱਖ ਦੇ ਵਿੱਚ ਖੜੀਏ, ਫਿਰ ਇਨਕਲਾਬ ਦੀ ਗੱਲ ਹੋਊਗੀ, ਫਿਰ ਜ਼ਿੰਦਗੀ ਜ਼ਿੰਦਾਬਾਦ ਹੋਊਗੀ। ਮਿਹਰਬਾਨੀ।